ਪੜ੍ਹਾ ਦੇ, ਭੁੱਲ ਗਿਆ। ਬਿੱਲਾਂ ਦਾ ਮਤਲਬ ਦੱਸਿਆ।
ਕਰੋ ਬਈ, ਬੰਦ ਕਰ ਦੇ ਪ੍ਰਧਾਨ।
ਨਾਲ ਸਾਹਮਣੇ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ।
ਇਹ ਕਿਹੜੀ? ਇਹ ਇਧਰੋਂ ਆਏ ਹੋਣੇ ਕਈ।
ਨਿਕਲ ਜਾਣੇ ਬਾਜ਼ਾਰ ਦੇ।
ਆਏ ਨਹੀਂ, ਆ ਜਾਓ।
ਜਿੰਨੇ ਵੀ ਬੈਠੇ ਹੋ, ਸਾਡੀਆਂ ਮਾਵਾਂ ਬੇਟੀਆਂ ਭੈਣਾਂ ਬੈਠੀਆਂ।
ਕਿਸਾਨ ਵੀਰੋ, ਮੈਂ ਬੱਚਾ ਤੁਹਾਡਾ ਤੁਹਾਨੂੰ ਕੋਈ ਸੰਦੇਸ਼ ਨਹੀਂ ਦੇ ਸਕਦਾ, ਪਰ ਫਿਰ ਵੀ ਬੇਨਤੀ ਕਰਦਾ, ਮੇਰਾ ਕੋਈ ਮੇਰਾ ਕੋਈ ਰਿਸ਼ਤਾ ਨਹੀਂ। ਮੌਤ ਨਾ ਮਰੋ। ਸਰਕਾਰਾਂ ਦੇ ਨਾਲ ਲੜ ਕੇ ਅਸੀਂ ਆਪਣੇ ਹੱਕ ਲੈਣ ਆਏ ਹਾਂ, ਇੱਥੇ ਆਤਮ ਹੱਤਿਆ ਕਰਨ ਨਹੀਂ ਆਏ, ਆਪਣੇ ਆਪ ਨੂੰ ਖਤਮ ਕਰਨ ਨਹੀਂ ਆਏ। ਵੀਰੋ, ਇੱਕ ਗੱਲ ਮੈਂ ਹੋਰ ਕਰਨੀ ਚਾਹੁੰਦਾ,
ਆਹੋ।
ਸਾਡੀਆਂ ਜੋ ਬੱਤੀ ਜਥੇਬੰਦੀਆਂ ਨੇ, ਜਿੱਦੇ ਨੂੰ ਅਸੀਂ ਚੌਵੀ, ਪੱਚੀ, ਛੱਬੀ ਤਰੀਕ ਨੂੰ ਜਿੱਦੇ ਨੂੰ ਵੀ ਦਿੱਲੀ ਨੂੰ ਕੂਚ ਕਰਨਾ, ਜਿਵੇਂ ਸਾਡੇ ਫੌਜ ਦੇ ਕਮਾਂਡਰ ਦਾ ਆਪਣੇ ਹਾਊਸਾਂ ਦੇ ਵਿੱਚੋਂ ਹੁਕਮ ਲਾ ਦਿੰਦੇ ਨੇ ਲੜਨ ਦੀ ਖਾਤਰ, ਫੌਜਾਂ ਨੂੰ ਭੇਜ ਦਿੰਦੇ ਨੇ, ਸਾਡੀਆਂ ਜਥੇਬੰਦੀਆਂ ਇੰਜ ਨਹੀਂ ਕਰਨਗੀਆਂ। ਸਾਡੀਆਂ ਬੱਤੀ ਜਥੇਬੰਦੀਆਂ ਦੇ ਨੁਮਾਇੰਦੇ ਪ੍ਰਧਾਨ ਮੋਹਰੇ ਹੋ ਕੇ ਪਹਿਲੀ ਕਤਾਰ ਦੇ ਵਿੱਚ ਉਹ ਤੁਰਨਗੇ, ਮਗਰ ਸਾਰੇ ਆਪਾਂ ਉਹਨਾਂ ਦੀ ਪਲਾਇਆ ਜਾਵਾਂਗੇ। ਵੀਰੋ, ਕਿਸੇ ਵੀ ਵੀਰ ਨੇ ਜਿੱਦਣ ਚੌਵੀ, ਪੱਚੀ, ਛੱਬੀ ਨੂੰ ਜਿੱਦਣ ਵੀ ਤੁਰੇ, ਆਪ ਮੁਹਾਰੇ ਹੋ ਕੇ ਨਹੀਂ ਤੁਰਨਾ। ਸਾਨੂੰ ਇਹ ਵੀ ਪਤਾ ਇਹ ਸਰਕਾਰਾਂ ਸਾਡਾ ਨੁਕਸਾਨ ਵੀ ਕਰਨਗੀਆਂ। ਮੈਨੂੰ ਹੁਣੇ ਕਿਸੇ ਵੀਰ ਨੇ ਦੱਸਿਆ ਸਾਨੂੰ ਛੱਬੀ ਨੂੰ ਅੰਦਰ ਨਹੀਂ ਜਾਣ ਦੇਣਗੇ, ਧਾਰਾ ਇੱਕ ਸੌ ਚੁਤਾਲੀ ਲਗਾ ਦਿੱਤੀ ਗਈ ਹੈ। ਵੀਰੋ, ਇੱਕ ਸੌ ਚੁਤਾਲੀ ਲਾਉਣ, ਜੋ ਮਰਜ਼ੀ ਲਾਉਣ, ਭਰਾਵਾਂ ਨੇ ਇੱਥੇ ਕੁਝ ਨਹੀਂ ਕਰਨਾ। ਸਾਡੇ ਰਾਜੇਵਾਲ ਸਾਹਿਬ ਨੇ ਵੀ ਉੱਧਰ ਅੱਠ ਤਰੀਕ ਨੂੰ ਸੀ ਤੋਮਰ ਨੇ ਕਿਹਾ, ਜੇ ਤੁਸੀਂ ਨਾ ਮੰਨੋ ਤਾਂ ਸੁਪਰੀਮ ਕੋਰਟ ਦੀ ਤਰੀਕ ਹੈ ਗਿਆਰਾਂ ਨੂੰ, ਕੋਰਟ ਦਾ ਮੰਨਾਂਗੇ। ਰਾਜੇਵਾਲ ਸਾਹਿਬ ਦਾ ਬਿਆਨ ਸੀ, ਸੁਪਰੀਮ ਕੋਰਟ ਛੱਡ ਕੇ ਜੋ ਮਰਜ਼ੀ ਆ ਜਾਵੇ, ਅਸੀਂ ਬਿੱਲ ਰੱਦ ਕਰਾਉਣੇ ਨੇ, ਏਦਾਂ ਨਹੀਂ ਮਨਜ਼ੂਰ। ਰੱਦ ਕਰਾਂਗੇ ਤਾਂ ਇੱਥੋਂ ਜਾਵਾਂਗੇ, ਨਹੀਂ ਤਾਂ ਨਹੀਂ ਜਾਵਾਂਗੇ। ਕਿਸਾਨ ਵੀਰੋ, ਅਸੀਂ ਜਿਸ ਦਿਨ ਘਰਾਂ ਤੋਂ ਤੁਰੇ ਸੀ, ਪੱਚੀ ਤਰੀਕ ਨੂੰ ਤੁਰੇ, ਛੱਬੀ ਦਾ ਮੌਕਾ ਸਾਡੇ ਖੰਝ ਗਿਆ।
ਉਹ ਲਿਟਰੇਚਰ ਲੈ ਲਈਏ ਉਥੋਂ, ਲਿਟਰੇਚਰ ਪੜ੍ਹਨ ਨੂੰ। ਆ ਵੇ ਨਾਲ ਤਾਂ ਹੈਗਾ।
ਜੇ ਅਸੀਂ ਉੱਤੇ ਮਰ ਗਏ, ਸਾਨੂੰ ਕਿਸੇ ਨੇ ਸ਼ੰਭੂ ਨਹੀਂ ਟੱਪਣ ਦੇਣਾ। ਸਾਡੇ ਬੱਚਿਆਂ ਦੇ ਖਿਡਾਰਾਂ ਦੇ ਲੈਵਲ ਲੱਗ ਜਾਣੇ ਨੇ ਔਰ ਪਤਾ ਨਹੀਂ ਕੀ ਕੁਛ ਹੋਣਾ, ਮੈਂ ਇਹ ਤੋਂ ਬਿਆਨ ਨਹੀਂ ਕਰ ਸਕਦਾ। ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਖਿਡਾਰਾਂ ਦੇ ਨਾਂ ਨਾਲ ਜਾਣੀਆਂ ਜਾਣਗੀਆਂ। ਤੇ ਇੱਥੋਂ ਅੰਦਰ ਨੂੰ ਦਿੱਲੀ ਨੂੰ ਜਾਣ ਲੱਗੇ ਸ਼ਹੀਦ ਹੋਣਗੇ ਤੇ ਸਾਡੇ ਪੋਤੇ ਪੜੋਤੇ ਸ਼ਹੀਦਾਂ ਦੇ ਪਰਿਵਾਰ ਬਚਣਗੇ। ਇਹ ਤੁਹਾਡੇ ਹੱਥ ਹੈ, ਤੁਸੀਂ ਖਿਡਾਰਾਂ ਦੇ ਲੈਵਲ ਲਵਾ ਕੇ ਉੱਤੇ ਜਾਣਾ ਜਾਂ ਸ਼ਹੀਦ ਹੋਣਾ, ਇਹ ਤੁਸੀਂ ਦੇਖਣਾ ਵੀਰੋ। ਇਹ ਸਾਡੇ ਇਤਿਹਾਸ ਦੁਬਾਰਾ ਫੇਰ ਦੁਹਰਾਏ ਜਾ ਰਹੇ ਨੇ। ਸਾਨੂੰ ਇਹ ਵੀ ਪਤਾ ਇਹਨਾਂ ਨੂੰ ਦੀ ਨਕੇਲ ਪਾਈ ਹੈ, ਸਿੰਘਾਂ ਨੇ ਪਾਈ ਹੈ, ਖਾਲਸਾ ਨੇ ਪਾਈ ਹੈ। ਮੈਂ ਉਹਨਾਂ ਦੇ ਕਹਿੰਦਾ ਆਇਆ, ਇੱਕ ਦੋ ਬੇਨਤੀਆਂ ਹੋਰ ਕਰ ਲਿਓ। ਇੱਕ ਨਾਲੇ ਫੋਨ ਵਾਲਾ ਪਿੱਛੇ ਕੋਈ ਢਾਬੇ ਦੇ ਕੋਲ ਸਾਡੇ ਕੁਛ ਵੀਰ ਟਰੈਕਟਰਾਂ ਤੇ ਟੈਂਕਰਾਂ ਦੇ ਹੁੱਲੜਬਾਜ਼ੀ ਕਰਦੇ ਨੇ, ਭੰਗੜੇ ਪਾਉਂਦੇ ਨੇ। ਔਰ ਉਹ ਕਾਹਦੀਆਂ ਖੁਸ਼ੀਆਂ ਚੱਲੀਆਂ, ਤੁਹਾਨੂੰ ਦੱਸ ਦਿਓ। ਜੇ ਕੋਈ ਖੁਸ਼ੀ ਦੀ ਖਬਰ ਹੈ, ਸਾਨੂੰ ਵੀ ਦੱਸ ਦਿਓ, ਅਸੀਂ ਵੀ ਖੁਸ਼ੀ ਮਨਾ ਲੈਂਦੇ ਆ। ਅਸੀਂ ਛੱਬੀ ਤਰੀਕ ਤੋਂ ਪਲ ਪਲ ਘੜੀ ਘੜੀ ਮਰ ਰਹੇ ਆ ਇੱਥੇ। ਚਾਲੀ ਪੰਤਾਲੀ ਦਿਨ ਸਾਨੂੰ ਬੈਠੇ ਨੂੰ, ਉਹ ਸੱਠ ਲਾਸ਼ਾਂ ਸਾਡੇ ਪੰਜਾਬ ਦੀਆਂ ਜਾ ਚੁੱਕੀਆਂ ਇੱਥੋਂ। ਕਾਹਦੀਆਂ ਖੁਸ਼ੀਆਂ ਮਨਾ ਰਹੇ ਹੋ? ਜਿੱਦਣ ਖੁਸ਼ੀਆਂ ਦਾ ਟਾਈਮ ਹੈ, ਉਦੋਂ ਮਨਾ ਲਓ, ਉਦੋਂ ਜੋ ਮਰਜ਼ੀ ਕਰ ਲਓ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀਰੋ, ਇਹ ਨਾ ਕਰੋ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਆਵਾਜ਼ ਨਹੀਂ ਆਈ। ਹੋਰ ਕਿੱਧਰ ਜਾਏਗਾ ਹੀਰਾ? ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਤੇਰਾ ਲਾ ਲਾ K F C ਵੀ ਨਹੀਂ ਆਇਆ, ਉਹ ਆ ਗਿਆ।
ਵੀਰੋ, ਅੱਜ ਮੈਂ ਕੋਈ ਸਪੀਚ ਕਰਨ ਨਹੀਂ ਆਇਆ। ਕੱਲ ਆਪਾਂ ਸਾਰੇ ਭਰਾਵਾਂ ਨੇ
ਬਹੁਤ ਤਰੀਕੇ ਨੇ ਇਹਨਾਂ ਨੂੰ ਰੱਦ ਕਰਵਾਉਣ ਦੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਮੋਦੀ ਸਰਕਾਰ, ਮੋਦੀ ਸਰਕਾਰ, ਕੇਂਦਰ ਸਰਕਾਰ, ਕੇਂਦਰ ਸਰਕਾਰ, ਸਾਡੇ ਹੱਕ, ਸਾਡੇ ਹੱਕ, ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ, ਮੋਦੀ ਸਰਕਾਰ, ਮੋਦੀ ਸਰਕਾਰ, ਸਾਡੇ ਹੱਕ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਕ- ਕੰਗਨਾ, ਕੰਗਨਾ। ਮੈਂ ਬੋਲਾਂਗਾ ਕੰਗਨਾ, ਤੁਸੀਂ ਕਹਿਣਾ ਨਾਟ ਗਿਆਰਾਂ ਪਿੱਛੇ ਟੰਗਣਾ। ਕੰਗਨਾ।
ਬੋਲੇ ਸੋ ਨਿਹਾਲ। ਸ੍ਰੀ ਅਕਾਲ। ਸਾਡੇ ਪੰਜਾਬ ਦੇ ਸੀਨੀਅਰ ਮੀਤ ਪ੍ਰਧਾਨ ਪਹਿਲਾਂ
ਮੇਰੇ ਵੀਰੋ, ਇਸ ਅੰਦੋਲਨ ਨੂੰ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ ਜੋ ਵੀ ਅਸੀਂ ਚੱਲ ਕਰਨਗੇ, ਅਸੀਂ ਚੱਲਾਂਗੇ। ਇਹ ਕਹਿੰਦੇ ਆ ਛਪੰਜਾ ਇੰਚ ਦੀ ਸਾਡੀ ਛਾਤੀ ਆ, ਅਸੀਂ ਦੱਸਾਂਗੇ ਮੋਦੀ। ਇਹ ਐਲਾਨ ਕਰਦੇ ਆ ਕਿ ਹਿੰਦੁਸਤਾਨ ਦੀ ਧਰਤੀ ਤੋਂ ਟਰੈਕਟਰ ਜਿਹੜੇ ਆ ਦਿੱਲੀ ਨੂੰ ਮਾਰਚ ਕਰਨ ਆ ਜਾਣ। ਛੱਬੀ ਦਾ ਦਿਨ ਮਿੱਥਿਆ ਆਪਾਂ, ਜਿਹੜੇ ਰਹਿ ਜਾਣਗੇ ਉੱਥੇ ਕਰਨਗੇ ਗਣਤੰਤਰ ਦਿਵਸ ਦਾ ਤੇ ਜਿਹੜਾ ਦਿਹਾੜਾ ਤੇ ਡੀਸੀ ਦੇ ਕਿਤੇ ਐਸਡੀਐਮ ਦੇ ਜਿਹੜੇ ਰਹਿ ਜਾਣਗੇ, ਬਾਕੀ ਦਿੱਲੀ ਨੂੰ ਕੂਚ ਕਰਨ। ਛੱਬੀ ਤਰੀਕ ਦਾ ਆਪਣਾ ਪ੍ਰੋਗਰਾਮ ਆ। ਛੱਬੀ ਤਰੀਕ ਤੋਂ ਪਹਿਲਾਂ ਕੋਈ ਵੀ ਅੰਦੋਲਨ, ਅਸੀਂ ਇਹ ਨਹੀਂ ਵੀ ਆਪਣੇ ਅੰਦੋਲਨ ਦੇ ਵਿੱਚ ਕੋਈ ਇਹੋ ਜਿਹੀ ਤਰੇੜ ਪਾ ਦਈਏ ਵੀ ਸਾਡਾ ਅੰਦੋਲਨ ਹੋਰ ਪਾ ਕੇ ਪਾਸੇ ਨੂੰ ਚੱਲ ਕਰ ਰਿਹਾ ਹੈ ਬੜਾ।
ਫਿਰ ਉਹਦੇ ਵਾਸਤੇ ਮੇਰੇ ਵੀਰੋ ਛੱਬੀ ਤਰੀਕ ਨੂੰ ਪਹਿਲਾਂ ਐਲਾਨ ਕਰ ਦਿਓ ਨੌਜਵਾਨੋ, ਪਿੰਡਾਂ ਦੇ ਵਿੱਚ ਕਹਿ ਦਿਓ ਵੀ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਦਿੱਲੀ ਨੂੰ ਆ ਜਾਣ। ਇੱਕ ਪਾਸੇ ਇਹਨਾਂ ਦੀਆਂ ਫੌਜਾਂ ਆਉਣਗੀਆਂ, ਉਹ ਵੀ ਸਾਡੇ ਧੀਆਂ ਪੋਤਿਆਂ, ਇਸ ਪਾਸੇ ਸਾਡੀਆਂ ਫੌਜਾਂ। ਹਾਂ, ਮੋਦੀ ਨਾਲ ਸਾਡੀ ਲੜਾਈ ਜਿਹੜੀ ਆ ਜਨਤਕ ਲੜਾਈ ਆ। ਮੋਦੀ ਨਾਲ ਲੜਾਈ ਸਾਡੀ ਜਿਹੜੀ ਆ ਸਿਧਾਂਤਕ ਲੜਾਈ ਆ। ਮੋਦੀ ਨਾਲ ਜਿਹੜੀ ਲੜਾਈ ਸਾਡੀ ਇਹ ਸਿਸਟਮ ਠੀਕ ਕਰਨ ਦੀ ਲੜਾਈ ਆ। ਮੋਦੀ ਨਾਲ ਸਾਡੀ ਕੋਈ ਨਿੱਜੀ ਲੜਾਈ ਨਹੀਂ, ਕੋਈ ਵਿਅਕਤੀਗਤ ਲੜਾਈ ਨਹੀਂ। ਇਸ ਕਰਕੇ ਵਿਅਕਤੀਗਤ ਤੌਰ ਤੇ ਕਿਸੇ ਦੇ ਚੋਟ ਮਾਰਨੀ ਉਹ ਸਾਡੀਆਂ ਜਥੇਬੰਦੀਆਂ ਆਗਿਆ ਨਹੀਂ ਦਿੰਦੀਆਂ। ਕਿਸੇ ਨੂੰ ਵਿਅਕਤੀ ਤੋਂ ਤੌਰ ਤੇ ਗਾਲ ਕੱਢਣੀ, ਕਿਸੇ ਨੂੰ ਵਿਅਕਤੀਗਤ ਤੌਰ ਤੇ ਮਾੜਾ ਕਹਿਣਾ, ਉਹ ਜਥੇਬੰਦੀਆਂ ਦੀ ਭਾਸ਼ਾ ਦੇ ਵਿੱਚ ਠੀਕ ਨਹੀਂ ਹੁੰਦਾ, ਕਿਉਂਕਿ ਲੋਕ ਉਹੀ ਅੱਗੇ ਵਧਦੇ ਆ, ਲੋਕ ਉਹੀ ਆਪਣੀ ਮੰਜ਼ਿਲ ਪਾਉਂਦੇ ਆ ਜਿਹੜੇ ਆਪਣੀ ਲੈਂਗੁਏਜ ਤੇ ਆਪਣੀ ਭਾਸ਼ਾ ਨੂੰ ਠੀਕ ਰੱਖ ਕੇ ਅੱਗੇ ਵਧਦੇ। ਸਾਡਾ ਕਲਚਰ ਇਹੋ ਜਿਹਾ, ਸਾਡਾ ਇਤਿਹਾਸ ਇਹੋ ਜਿਹਾ। ਲੋਕਾਂ ਦੀ ਖਾਤਰ, ਆਪਣੇ ਘੋਲ ਨੂੰ ਖਲਕਤ ਦੀ ਖਾਤਰ ਅਸੀਂ ਤੱਤੀ ਤਵੀ ਦੇ ਵਿੱਚ ਉੱਤੇ ਵੀ ਪੈਰ ਰੱਖਿਆ। ਅਸੀਂ ਉੱਬਲਦੀਆਂ ਦੇਗਾਂ ਦੇ ਵਿੱਚ ਵੀ ਬੈਠੇ ਆ ਤੇ ਸਾਰੇ ਹਿੰਦੁਸਤਾਨ ਦੀ ਆਨ ਤੇ ਸ਼ਾਨ ਨੂੰ ਬਚਾਉਣ ਦੀ ਖਾਤਰ, ਜੰਜੂ ਨੂੰ ਬਚਾਉਣ ਦੀ ਖਾਤਰ ਮੇਰੇ ਵੀਰੋ ਚਾਂਦਨੀ ਚੌਂਕ ਦੇ ਵਿੱਚ ਆ ਕੇ ਸੀਸ ਵੀ ਦਿੱਤਾ। ਅਸੀਂ ਉਹਨਾਂ ਦੇ ਵਾਰਸ ਹਾਂ। ਇਸ ਕਰਕੇ ਸਾਡੀ ਗੱਲ ਕਿਹੜੇ ਰੂਪ ਚ ਅੱਗੇ ਜਾਣੀ ਆ, ਸਾਡੀ ਗੱਲ ਉੱਗਰਵਾਦ ਹੋ ਕੇ ਅੱਗੇ ਜਾਣੀ ਆ, ਕਿਸੇ ਵਿਅਕਤੀ ਨੂੰ ਗਾਲਾਂ ਕੱਢ ਕੇ ਅੱਗੇ ਜਾਣੀ ਆ, ਜਾਂ ਸਾਡੀ ਗੱਲ ਚੰਗੀ ਭਾਸ਼ਾ ਵਰਤ ਕੇ ਅੱਗੇ ਜਾਣੀ ਆ, ਇਹ ਫੈਸਲਾ ਅਸੀਂ ਕਰਨਾ ਜਿਹੜੇ ਘੋਲ ਨੂੰ ਚਲਾਉਣ ਡਏ ਆ। ਤੇ ਜਦੋਂ ਇਸ ਰੂਪ ਦੇ ਵਿੱਚ ਘੋਲ ਸਿਰੇ ਚੜਿਆ ਪਿਆ, ਲੜਾਈ ਨੂੰ ਨਿਬੇੜਾ ਕਰਨਾ ਤੇ ਜਾਂ ਸਾਰੇ ਹਿੰਦੁਸਤਾਨ ਦੇ ਵਿੱਚ ਹੋਰ ਅੱਗ ਲਾਉਣੀ ਹੈ ਸਰਕਾਰ ਦੇ ਖਾਤੇ ਦੇ ਵਿੱਚ, ਵੇਖ ਲਈ। ਇਹ ਫੈਸਲਾ ਕਰ ਲਿਆ ਉਹਨੇ ਕੀ ਕਰਨਾ ਕਿ ਉੱਥੇ ਉਹ ਲੋਕ ਬੈਠੇ ਆ ਜਿਹੜੇ ਕਿਰਤ ਕਰਨ ਵਾਲੇ ਲੋਕ ਆ, ਜਿਹੜੇ ਗਾਹਾਂ ਦੀ ਕਿਰਤ ਕਰਕੇ ਆਪਣੇ ਬੱਚੇ ਵੀ ਪਾਲਦੇ ਆ, ਆਪਣੇ ਜਿਹੜੇ ਬੱਚਿਆਂ ਦੇ ਵਿਆਹ ਸ਼ਾਦੀਆਂ ਵੀ ਕਰਦੇ ਆ ਤੇ ਆਪਣੀ ਗਾਹਾਂ ਦੀ ਕਿਰਤ ਦੇ ਵਿੱਚੋਂ ਦਸਵੰਧ ਵੀ ਕੱਢਦੇ ਆ। ਉਹ ਹਿੰਦੁਸਤਾਨ ਦੇ ਕੋਨੇ ਕੋਨੇ ਦੇ ਵਿੱਚੋਂ ਉਹ ਲੋਕ ਆਏ ਆ ਤੇ ਪੰਜਾਬ ਦੇ ਵਿੱਚੋਂ ਉਹ ਲੋਕ ਆਏ ਆ ਜਿਨ੍ਹਾਂ ਦਾ ਵਿਰਸਾ ਬੜਾ ਮਹਾਨ ਆ, ਜਿਨ੍ਹਾਂ ਦਾ ਵਿਰਸਾ ਸਰਹੰਦ ਦੀਆਂ ਨੀਹਾਂ ਵਾ, ਜਿਨ੍ਹਾਂ ਦਾ ਵਿਰਸਾ ਚਮਕੌਰ ਦੀਆਂ ਜੰਗਾਂ ਵਾ, ਜਿਨ੍ਹਾਂ ਦਾ ਵਿਰਸਾ ਕਾਹਨੂੰਵਾਨ ਦੇ ਛੰਭ ਦੇ ਜੰਗਲਾਂ ਦੇ ਵਿੱਚ ਘੋੜਿਆਂ ਦੀਆਂ ਕਾਠੀਆਂ ਦੇ ਉੱਤੇ ਘਰ ਪਾਏ ਨੇ।
ਹਰ ਰਖਣ ਹਾਰਾ।
ਰਖਣ ਹਾਰਾ।
ਸ਼ਲੋਕ ਮਹਲਾ ਦੂਜਾ। ਏਕ ਨਹੀਂ ਦਾਤ ਆਪਰ ਤੇ ਜੋ ਪਾਈਐ, ਨਾਨਕ ਸਾ ਕਰਮਾ ਸਾਹਿਬ ਤੁਠੈ ਜੋ ਮਿਲੈ। ਮਹਲਾ ਦੂਜਾ।
ਏਕ ਨਹੀਂ ਚਾਕਰੀ ਜਿਤ ਭਉ ਖਸਮ ਨ ਜਾਏ, ਨਾਨਕ ਸੇਵਕ ਕਾਂਢੀਐ ਜਿ ਸੇਤੀ ਖਸਮ ਸਮਾਏ। ਪੌੜ ਨਾਨਕ ਅੰਤ ਨ ਜਾਪਨੀ ਹਰ ਤਾ ਕੇ ਪਾਰਾਵਾਰ। ਆਪ ਕਰਾਏ ਸਕਤੀ ਫਿਰ ਆਪ ਕਰਾਏ ਮਾਰ। ਇਕ ਨਾ ਗਲੀ ਜੰਜੀਰੀਆਂ ਇਕ ਤੁਰੀ ਚੜੈ ਵਿਸਿਆਰ। ਆਪ ਕਰਾਏ ਕਰੇ ਆਪ ਹੋ ਕੈਸੋ ਕਰੀ ਪੁਕਾਰ। ਨਾਨਕ ਕਰਨਾ ਜਿਨ ਕੀਆ ਫਿਰ ਤਿਸ ਹੀ ਕਰਨੀ ਸਾਰ, ਕਰਨੀ ਸਾਰ, ਕਰਨੀ ਸਾਰ।
ਹਾਂ।